ਕਰਦੇ ਹੋ ਔਰ ਕੀ ਇਹ ਅ, ਜਿਸ ਤਰ੍ਹਾਂ ਤੁਸੀਂ ਤਿੰਨ ਕੈਬਨਿਟ ਮੰਤਰੀ ਇਕੱਠੇ ਹੋਏ, ਇਹ ਜ਼ੋਨ ਵਾਈਜ਼ ਰਨ ਹੋਏਗੀ ਜਾਂ ਕੋਈ ਇਹਦੀ ਕਮਾਂਡਿੰਗ ਲਏਗਾ, ਕੀ ਇਹ ਡਿਟੇਲ?
ਅੱਜ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਪਹਿਲੀ ਮਾਰਚ ਤੋਂ ਇਹ ਮੁਹਿੰਮ ਜਿਹੜੀ ਸ਼ੁਰੂ ਹੋਈ ਹੈ ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਸਮਗਲਰ ਜਿਹੜੇ ਫੜੇ ਗਏ ਆ, ਬਹੁਤ ਸਾਰੇ ਸਮਗਲਰਾਂ ਦਾ ਘਰ-ਬਾਰ ਜਿਹੜਾ ਜਾਇਦਾਦ ਜਿਹੜੀ ਜ਼ਬਤ ਕੀਤੀ ਗਈ ਹੈ। ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਕਮੇਟੀਆਂ ਬਣੀਆਂ, ਸਾਡੇ ਮਾਨਯੋਗ ਸਰਪੰਚ ਸਾਹਿਬ, ਸਾਡੇ ਨੰਬਰਦਾਰ ਸਾਹਿਬ, ਪਿੰਡਾਂ ਦੇ ਜਿਹੜੇ ਮੋਹਤਬਰ ਸੱਜਣ, ਉਹਨਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾ ਰਹੇ ਹਾਂ। ਉਹਦੇ ਤਹਿਤ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅੱਜ ਮੁੱਖ ਮੰਤਰੀ ਸਾਹਿਬ ਜਲੰਧਰ ਆਏ, ਕੱਲ੍ਹ ਉਹਨਾਂ ਅੰਮ੍ਰਿਤਸਰ ਜਾਣਾ, ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ, ਜਿੱਦਾਂ ਅੱਜ ਕਟਾਰੂ ਚੱਕ ਜੀ, ਭਗਤ ਜੀ ਮੇਰੇ ਨਾਲ ਨੇ, ਸਾਰੇ ਮੰਤਰੀ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ। ਅਸੀਂ ਓਥ ਜਿਹੜੀ ਆ ਦਵਾ ਰਹੇ ਔਰ ਸੱਤ ਮਈ ਤੋਂ ਪੂਰੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਪੰਜਾਬ ਦੇ ਹਰ ਪਿੰਡ ਵਿੱਚ ਸਾਡੇ ਜਿਹੜੇ ਹਲਕਾ ਇੰਚਾਰਜ ਨੇ, ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਪਿੰਡਾਂ ਦੇ ਵਿੱਚ ਜਾਣਗੇ। ਅਸੀਂ ਨਸ਼ਾ ਵਿਰੋਧੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਪਿੰਡਾਂ ਦੇ ਲੋਕਾਂ ਨੂੰ ਐਡਰੈਸ ਕਰਾਂਗੇ ਔਰ ਇਦਾਂ ਹੀ ਪਿੰਡਾਂ ਦੇ ਵਿੱਚ ਓਥ ਜਿਹੜੀ ਦਵਾਵਾਂਗੇ, ਤਾਂ ਜੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਅਸੀਂ ਬਹੁਤ ਕੰਮ ਕਰ ਲਿਆ, ਪਰ ਇਹਨੂੰ ਜੜ੍ਹਾਂ ਤੋਂ ਖਤਮ ਕਰਨ ਵਾਸਤੇ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ। ਤੇ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ, ਇਹ ਪੰਜਾਬ ਦੇ ਵਿੱਚ ਲੋਕ ਲਹਿਰ ਜਿਹੜੀ ਉਹ ਬਣਾਉਣੀ ਚਾਹੁੰਦੇ ਹਾਂ, ਉਹਦੇ ਤਹਿਤ ਇਹ ਮੀਟਿੰਗਾਂ ਕਰ ਰਹੇ ਹਾਂ। ਸੋ ਬਹੁਤ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿੰਨਾ ਚੰਗਾ ਹੁੰਗਾਰਾ ਮਿਲ ਰਿਹਾ। ਮੈਂ ਕੱਲ੍ਹ ਫਿਰੋਜ਼ਪੁਰ ਗਿਆ ਸੀ, ਕੱਲ੍ਹ ਮੇਰੀ ਡਿਊਟੀ ਪਠਾਨਕੋਟ ਹੈ, ਕੱਲ੍ਹ ਵੀ ਮੈਂ ਤੇ ਕਟਾਰੂ ਚੱਕ ਜੀ ਨੇ ਇਕੱਠਿਆਂ ਪਠਾਨਕੋਟ ਹੋਣਾ। ਸੋ ਸਾਡਾ ਜਿੱਥੇ ਵੀ ਜਾ ਰਹੇ ਹਾਂ ਬਹੁਤ ਹੀ ਅੱਛਾ ਰਿਸਪੌਂਸ ਹੈ ਤੇ ਮੈਨੂੰ ਪੂਰਨ ਆਸ ਹੈ, ਦਸਾਂ ਗੁਰੂਆਂ ਦੀ ਇਹ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਇਸ ਧਰਤੀ ਤੋਂ ਜਿਹੜਾ ਕਲੰਕ ਹੈ ਨਸ਼ਿਆਂ ਦਾ, ਇਹ ਅਸੀਂ ਜਲਦੀ ਦੂਰ ਕਰਾਂਗੇ।
ਦੋ ਇੰਪੈਕਟ ਸਾਹਮਣੇ ਆ ਰਹੇ ਨੇ ਜਿਹੜੀ ਤੁਸੀਂ ਇਹ ਸ਼ੁਰੂ ਕੀਤਾ ਹੈ। ਇਸ ਤੋਂ ਬਾਅਦ ਜਿਹੜੀ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉੱਥੇ ਔਰ ਨਸ਼ਾ ਮੁਕਤੀ ਕੇਂਦਰਾਂ ਸਟਰੈਂਥਨਿੰਗ ਦੀ ਲੋੜ ਮਹਿਸੂਸ ਹੋ ਰਹੀ ਹੈ। ਫੋਰ ਐਗਜ਼ਾਮਪਲ, ਜੇ ਕਪੂਰਥਲੇ ਦੀ ਗੱਲ ਕਰੀਏ, ਪੱਚੀ ਸੌ ਦੇ ਅਗੇਂਸਟ ਤਕਰੀਬਨ ਪੰਤਾਲੀ ਸੌ ਬੰਦਾ ਜੇਲ੍ਹ 'ਚ ਹੋ ਚੱਲਾ ਹੈ। ਇਸੇ ਤਰ੍ਹਾਂ ਨਸ਼ਾ ਮੁਕਤੀ ਕੇਂਦਰ ਨੇ, ਕਿਉਂਕਿ ਜਿਹੜੇ ਕਰ ਰਹੇ ਨੇ, ਉਹਨਾਂ ਦੀ ਸਟਰੈਂਥਨਿੰਗ ਲਈ ਵੀ ਕੋਈ ਮੈਪ ਪਲਾਨ ਹੈ?
ਨਹੀਂ ਨਹੀਂ, ਸਾਡਾ ਜਿਹੜਾ ਅਸੀਂ ਮਤਲਬ ਪਹਿਲਾਂ ਜਿਹੜੇ ਬਹੁਤ ਥੋੜ੍ਹੇ ਬੈੱਡ ਸੀਗੇ ਹਸਪੀਟਲਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਸਾਡੇ ਮਹਿਕਮੇ ਨੇ, ਹੈਲਥ ਡਿਪਾਰਟਮੈਂਟ ਨੇ, ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਬਲਬੀਰ ਜੀ ਨੇ ਪੰਜ ਹਜ਼ਾਰ ਬੈੱਡ ਜਿਹੜਾ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਵਾਇਆ। ਤੇ ਹੁਣ ਅਸੀਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇਲ੍ਹਾਂ ਦੇ ਵਿੱਚ ਵੀ ਜੇ ਕੋਈ ਬੰਦੇ ਜੇਲ੍ਹਾਂ ਦੇ ਵਿੱਚ ਵੀ ਇਦਾਂ ਦੇ ਗਏ ਆ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ, ਤਾਂ ਉਹਨਾਂ ਦਾ ਇਲਾਜ ਵੀ ਕਰਾਵਾਂਗੇ। ਕੋਈ ਬੰਦਾ ਇਦਾਂ ਦਾ ਪੰਜਾਬ 'ਚ ਜਿਹੜਾ ਵੀ ਇਲਾਜ ਕਰਾਉਣਾ ਚਾਹੁੰਦਾ ਹੋਊ ਸਰ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਇਲਾਜ ਕਰਾਉਣਾ ਚਾਹੁੰਦਾ ਤੇ ਸਰਕਾਰ ਨੇ ਮੇਰਾ ਇਲਾਜ ਨਹੀਂ ਕੀਤਾ। ਅਸੀਂ ਇਲਾਜ ਕਰਾਵਾਂਗੇ, ਚਾਹੇ ਉਹ ਬੰਦਾ ਜੇਲ੍ਹ 'ਚ ਹੈ, ਚਾਹੇ ਜੇਲ੍ਹ ਤੋਂ ਬਾਹਰ।
ਤੇ ਜੇਲ੍ਹਾਂ 'ਚ ਸਟਰੈਂਥ ਵੱਧ ਰਹੀ ਹੈ ਜੀ, ਜਿਹਦਾ ਮਤਲਬ ਪੱਚੀ ਸੌ ਕੈਦੀ ਰੱਖ ਸਕਦੇ ਹੋ, ਉੱਥੇ ਸੰਖਿਆ ਵੱਧ ਰਹੀ ਹੈ, ਉਹਨਾਂ ਨੂੰ ਵੀ ਕਿਸ ਤਰ੍ਹਾਂ ਡਾਇਵਰਟ ਕਰ?
ਨਹੀਂ, ਕੋਈ ਨਹੀਂ, ਉਹਨਾਂ ਨੂੰ ਵੀ ਕਰਾਂਗੇ ਅਸੀਂ ਸਹਿ ਸਹਿਜੇ। ਅਸੀਂ ਜੇਲ੍ਹਾਂ ਵੀ ਜਿਹੜੀਆਂ ਹੋਰ ਮਤਲਬ ਜਿਹੜੀਆਂ ਕਰਾਂਗੇ, ਪਰ ਫਿਲਹਾਲ ਓਕੇ ਆ, ਕੋਈ ਗੱਲ ਨਹੀਂ। ਥੋੜੀ ਜਿਹੀ ਵਧੀਆ ਕਪੈਸਿਟੀ ਉਹਦੀ ਥੋੜੀ ਜਿਹੀ ਓਵਰ ਹੋਈ ਆ, ਬਟ ਠੀਕ ਚੱਲ ਰਿਹਾ, ਜੇਲ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ।
ਸਰ, ਸਪਲਾਈ ਚੇਨ ਨੂੰ ਬ੍ਰੇਕ ਅਪ ਕਰਨ ਲਈ ਅਦਰ ਸਟੇਟਸ ਤੋਂ ਜਿਹੜੀ ਆ ਰਿਹਾ ਸਮਾਨ?
ਨਹੀਂ ਨਹੀਂ, ਅਦਰ ਸਟੇਟ ਤੋਂ ਲਗਭਗ ਅਸੀਂ ਤੋੜਤਾ, ਪਰ ਪਾਕਿਸਤਾਨ ਕੰਟਰੀ ਜਿਹੜਾ ਸਾਡੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ, ਉਹ ਜਿਹੜਾ ਡਰੋਨ ਦੇ ਰਾਹੀਂ, ਉਹ ਜੇ ਕੁਝ ਥਾਵਾਂ ਤੇ ਸਾਨੂੰ ਸਮੱਸਿਆ ਜਿਹੜੀ ਇੱਧਰੋਂ ਸਟੇਟਾਂ 'ਚ ਆਉਂਦੀ ਸੀ, ਉਹ ਸਾਡੀ ਸਰਕਾਰ ਨੇ, ਸਾਡੀ ਪੁਲਿਸ ਨੇ ਜਿਹੜਾ ਉਹ ਅਸੀਂ ਲੱਕ ਤੋੜਤਾ ਉਹ।
ਕੱਲ ਸਿਹਤ ਮੰਤਰੀ ਸਾਹਿਬ ਨੇ ਵੀ
ਸਰ, ਨਸ਼ਿਆਂ ਦੀ ਰੋਕਥਾਮ ਦੇ ਲਈ ਜਿਹੜੇ ਜਗ੍ਹਾ ਜਗ੍ਹਾ ਓਟ ਸੈਂਟਰ ਬਣਾਏ ਗਏ ਸੀ, ਤੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਓਟ ਸੈਂਟਰਾਂ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ ਨੌਜਵਾਨਾਂ ਦੇ ਵੱਲੋਂ?
ਨਹੀਂ, ਉਹ ਵੀ ਅਸੀਂ ਹੁਣ ਚੈੱਕ ਕਰ ਰਹੇ ਹਾਂ। ਜਿਹੜੀਆਂ ਸ਼ਿਕਾਇਤਾਂ ਮਿਲੀਆਂ ਕਿ ਉੱਥੇ ਕੁਝ ਬੰਦੇ ਨਸ਼ੇ ਦੀ ਗੋਲੀ ਲੈ ਕੇ ਮੁੜ ਕੇ ਵੇਚ ਦਿੰਦੇ ਆ, ਉਹਦਾ ਸਾਰਾ ਹੱਲ ਕੱਢ ਰਹੇ।
ਬਿਲਕੁਲ ਜੀ।
ਡਾਕਟਰ ਬਲਬੀਰ ਉਹਨਾਂ ਦੀ ਇਹੀ ਡਿਊਟੀ ਲਾਈ ਹੈ। ਉਹ ਥਾਂ ਥਾਂ ਤੇ ਹਸਪਤਾਲਾਂ 'ਚ ਜਾ ਰਹੇ ਆ, ਉਹ ਸੈਂਟਰਾਂ 'ਚ ਜਾ ਰਹੇ ਆ, ਨਸ਼ਾ ਛੁਡਾਊ ਕੇਂਦਰਾਂ ਦਾ ਦੌਰਾ ਕਰ ਰਹੇ ਆ। ਜਿੱਥੇ ਵੀ ਉਹ ਸਮੱਸਿਆ ਸਮੱਸਿਆ ਦੂਰ।
ਸੰਥੈਟ
ਤਰਨਤਾਰਨ ਦੇ ਵਿੱਚ ਇੱਕ ਆੜ੍ਹਤੀ ਦਾ ਕਤਲ ਹੋਇਆ, ਦੱਸਿਆ ਜਾ ਰਿਹਾ ਹੈ ਕਿ ਉਹਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ। ਕਪੂਰਥਲਾ ਦੇ ਵਿੱਚ ਵੀ ਇਹ ਬੜੀ ਸਮੱਸਿਆ ਹੈ, ਕਾਰੋਬਾਰੀਆਂ ਨੂੰ ਲਗਾਤਾਰ ਜਿਹੜੀਆਂ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ।
ਅੱਜ ਕਿੰਨੀ ਤਰੀਕ ਹੈ?
ਤਿੰਨ ਤਰੀਕ, ਤਿੰਨ ਤਿੰਨ ਜੀ।
ਤਿੰਨ। ਜਿਹਨੇ ਅੱਜ ਉੱਥੇ ਗੋਲੀ ਮਾਰੀ ਆ, ਤਿੰਨ ਤਰੀਕ ਹੈ। ਮੈਨੂੰ ਆਪਣੀ ਪੁਲਿਸ ਦੇ ਉੱਤੇ ਮਾਣ ਹੈ ਕਿ ਬਸ ਅਗਲੇ ਚੌਵੀ ਘੰਟਿਆਂ 'ਚ ਜਿਹੜੇ ਆ ਕਾਤਲ ਜਿਹੜੇ, ਬੜੀ ਮਾੜੀ ਗੱਲ ਹੋਈ, ਸਵੇਰੇ ਸਵੇਰੇ ਉਹਦੇ ਆੜ੍ਹਤੀ ਤੇ ਗੋਲੀ ਮਾਰੀ ਆ, ਅਸੀਂ ਫੜ ਲਾਂਗੇ। ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ ਚਾਹੇ Gangster ਨੇ, ਚਾਹੇ ਸਮਗਲਰ ਨੇ, ਸਰ ਉਹਨਾਂ ਨੂੰ ਪੰਜਾਬ 'ਚ ਨਹੀਂ ਹੁਣ ਟਿਕਣ ਦਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਕੋਈ ਵੀ ਬੰਦਾ ਕਿ ਬੇਕਸੂਰ ਬੰਦੇ ਦਾ ਕਿ ਦਾ ਕਤਲ ਕਰਦਾ, ਕਿ ਤੇ ਗੋਲੀ ਚਲਾਉਂਦਾ, ਉਹਨੂੰ ਫੜ ਕੇ ਸਜ਼ਾ ਦੇਣ 'ਚ ਸਾਡੀ ਪੁਲਿਸ ਪੂਰੀ ਕਾਬਲ ਹੈ। ਔਰ ਤੁਸੀਂ ਦੇਖੋ, ਪਹਿਲੀ ਗੱਲ ਤਾਂ ਸ਼ਾਮ ਤੱਕ ਨਹੀਂ ਤੇ ਸਵੇਰ ਤੱਕ ਉਹ ਬੰਦੇ ਫੜ ਲਾਂਗੇ। ਜਿੱਥੇ ਜਿੱਥੇ ਵੀ ਇਦਾਂ ਦੀ ਵਾਰਦਾਤ ਹੁੰਦੀ, ਉਸੇ ਵੇਲੇ ਘੇਰਾ ਪਾ ਲਈਦਾ, ਕੋਈ ਚੱਕਰ ਨਹੀਂਗਾ। ਸਹਿਜੇ ਸਹਿਜੇ ਇਹ ਬਿਮਾਰੀ ਲੋਕਾਂ ਦੇ ਗਲੋਂ ਲੱਥ ਜੂਗੀ। ਇਹ ਬਿਮਾਰੀ ਪਿਛਲੇ ਪੱਚੀ ਤੀਹ ਸਾਲਾਂ 'ਚ ਕਾਂਗਰਸ ਅਕਾਲੀ ਜਿਹੜੇ ਆ ਉਹ ਛੱਡ ਗਏ, ਉਹਦਾ ਇਲਾਜ ਕਰ ਰਹੇ ਆ। ਸਹਿਜ ਸਹਿਜੇ ਉਹਦਾ ਇਲਾਜ ਹੋ ਰਿਹਾ। ਇਸ ਕਰਕੇ ਸਭ Gangster ਸਮਗਲਰ ਜਿਹੜੇ ਖਤਮ ਕਰ ਰਹੇ ਆ।
ਮੰਤਰੀ ਸਾਹਿਬ, ਹਰਿਆਣਾ ਲੀਗਲ ਪ੍ਰੋਸੀਡਿੰਗ ਵੱਲ ਵੱਧ ਰਿਹਾ ਪਾਣੀ ਦੇ ਮੁੱਦੇ ਨੂੰ ਲੈ ਕੇ। ਅੱਜ ਸਟੇਟ ਸੁਪਰੀਮ ਸੁਪਰੀਮ ਕੋਰਟ ਵੀ।
ਵਾਧੇ ਕੋਈ ਨਹੀਂ, ਚੱਲ ਜੇ ਲੀਗਲ ਪ੍ਰੋਸੀਜਰ ਚੱਲ ਜੇ, ਅਸੀਂ ਵੀ ਜਾਵਾਂਗੇ। ਪਾਣੀ ਨਹੀਂ ਮਿਲਣਾ ਜੀ, ਭਾਵੇਂ ਜੋ ਮਰਜ਼ੀ ਹੋਵੇ। ਕੱਲ ਕਲੀਅਰ ਕਰਤਾ, ਆਲ ਪਾਰਟੀ ਮੀਟਿੰਗ ਦੇ ਵਿੱਚ ਕਲੀਅਰ ਹੋ ਗਿਆ ਕਿ ਅਸੀਂ ਪਾਣੀ ਦਾ ਇੱਕ ਤੁਪਕਾ ਨਹੀਂ ਦਿਆਂਗੇ ਜੀ। ਸਾਨੂੰ ਚਾਹੇ ਕਾਨੂੰਨੀ ਲੜਾਈ ਲੜਨੀ ਪਏ, ਜੇ ਜੇਲ੍ਹਾਂ ਭਰਨੀਆਂ ਪੈਣ, ਜੋ ਮਰਜ਼ੀ ਕਰਨਾ ਪਏ, ਸਾਡੇ ਕੋਲ ਨਾ ਪਾਣੀ ਹੈਗਾ, ਨਾ ਅਸੀਂ ਪਾਣੀ ਦੇਣਾ ਜੀ। ਇੱਕ ਦੋ ਟੁੱਕ ਗੱਲ।
ਵਿਰੋਧੀਆਂ ਦਾ ਕਹਿਣਾ ਜੇ ਐਕਟ ਦੋ ਹਜ਼ਾਰ ਇੱਕੀ ਨੂੰ ਚੱਜ ਨਾਲ ਪੇਸ਼ ਕੀਤਾ ਹੁੰਦਾ ਤਾਂ ਜਾਂ ਨੌਬਤ ਨਾ ਆਉਂਦੀ ਪਾਣੀ ਦੀ।
ਕਹਿੰਦੇ
ਐਕਟ ਦੋ ਹਜ਼ਾਰ ਇੱਕੀ ਦੇ ਵਿੱਚ ਜੇ ਚੱਜ ਨਾਲ ਤੁਸੀਂ ਪੇਸ਼ ਹੋਏ ਹੁੰਦੇ, ਤੱਥ ਪੇਸ਼ ਰੱਖੇ ਹੁੰਦੇ, ਤਾਂ ਅੱਜ ਆਹ ਨੌਬਤ ਹੀ ਨਾ ਆਉਂਦੀ।
ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਅਸੀਂ ਉਦੋਂ ਵੀ ਸਹੀ ਕੀਤਾ, ਅੱਜ ਵੀ ਸਹੀ ਕਰ ਰਹੇ ਹਾਂ ਔਰ ਅਸੀਂ ਇਹ ਨੌਬਤ ਨਹੀਂ ਆਉਣ ਦਿਆਂਗੇ। ਜਿੱਦਾਂ ਉਹਨਾਂ ਨੇ ਚੋਰੀ ਛੁਪੇ, ਕੇਂਦਰ ਨੇ, ਬੀਜੇਪੀ ਨੇ ਚੋਰੀ ਛੁਪੇ ਸਰ ਉੱਤੇ ਰਾਤ ਮੀਟਿੰਗ ਕਰਕੇ, ਰਾਤ ਬੰਦਾ ਹਟਾ ਕੇ, ਰਾਤ ਡੈਮ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਸਾਰੇ ਨਹੀਂ ਕਰ ਦਿਆਂਗੇ, ਭਾਵੇਂ ਜੋ ਮਰਜ਼ੀ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦਾ ਪ੍ਰਚਾਰ ਜ਼ਿਆਦਾ ਤਾਂ ਕੰਮ ਘੱਟ, ਪੰਚਾਇਤਾਂ ਤੇ ਬੋਝ ਪੈ ਰਿਹਾ ਕਹਿੰਦੇ।
ਕਿਉਂ ਨਹੀਂ ਕਰ? ਪੰਚਾਇਤਾਂ ਤੇ ਕਾਹਦਾ ਬੋਝ ਪਾ ਰਹੇ ਜੀ?
ਇਹ ਪ੍ਰਚਾਰ ਕਰਾਉਣ ਦਾ, ਪੋਸਟਰ ਲਗਾਉਣ ਦਾ।
ਕੋਈ ਗੱਲ ਨਹੀਂ, ਕੋਈ ਪੰਚਾਇਤ ਤੇ ਬੋਝ ਨਹੀਂ, ਕਿਸੇ ਪੰਚਾਇਤ ਨੂੰ ਬੋਝ ਨਹੀਂ, ਕੋਈ ਗੱਲ ਨਹੀਂ, ਨਾ ਹੀ ਕਿਸੇ ਪੰਚਾਇਤ ਤੇ ਬੋਝ ਪਾ ਰਹੇ ਆ। ਅਸੀਂ ਆਪ ਕਰ ਰਹੇ, ਸਰਕਾਰ ਕਰ ਰਹੀ ਹੈ।
ਕਹਿੰਦੇ ਸੌ ਸੌ ਪੋਸਟਰ, ਦੋ ਦੋ ਸੌ ਪੋਸਟਰ ਪਿੰਡ ਦੇ ਵਿੱਚ ਲਾਇਆ ਜਾਂਦਾ।
ਸਾਡੀ ਸਭ ਕੁਝ ਸਰਕਾਰ ਕਰ ਰਹੀ ਹੈ, ਸਰਕਾਰ ਹਰ ਚੀਜ਼ ਕਰ ਰਹੀ ਹੈ। ਅਸੀਂ ਕਿਸੇ ਤੇ ਵੀ ਬੋਝ ਨਹੀਂ ਪਾਵਾਂਗੇ, ਬਟ ਪੰਚਾਇਤਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ। ਪਿੰਡਾਂ ਦੀਆਂ ਜਿਹੜੀਆਂ ਡਿਫੈਂਸ ਵਿਲੇਜ ਕਮੇਟੀਆਂ, ਉਹਨਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ। ਉਹ ਅਸੀਂ ਲੈ ਰਹੇ, ਬੋਝ ਨਹੀਂ ਕਿਸੇ ਤੇ ਬਣਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਕਪੂਰਥਲਾ ਦੇ ਵਿੱਚ ਐਸੇ ਡਰੱਗ ਪੈਡਲਰ ਨੇ ਜਿਨ੍ਹਾਂ ਦੀਆਂ ਬਹੁ ਮੰਜ਼ਲਾਂ ਇਮਾਰਤਾਂ ਨੇ।
ਮੰਤਰੀ ਸਾਹਿਬ
ਹਾਲਾਂਕਿ ਅਜੇ ਤੱਕ ਤੇ ਇੱਕ ਦੋ ਮੰਜ਼ਲਾਂ ਤੱਕ ਹੀ ਗੱਲ ਪਹੁੰਚੀ ਹੈ, ਪਰ ਅਜਿਹੀਆਂ ਕੋਠੀਆਂ, ਆਲੀਸ਼ਾਨ ਕੋਠੀਆਂ ਜਿਹੜੀਆਂ ਆਮ ਬੰਦਾ ਐਕਸਪੈਕਟ ਵੀ ਨਹੀਂ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਤੇ ਪੀਲਾ ਪੰਜਾ ਕਦੋਂ ਚੱਲਣ ਜਾ ਰਿਹਾ?
ਮੈਂ ਕਿਹਾ ਰੁਕੋ ਤੁਸੀਂ ਥੋੜਾ, ਹਰ ਇੱਕ ਤੇ ਪੀਲਾ ਪੰਜਾ ਚੱਲੂਗਾ ਜੀ, ਤੁਸੀਂ ਛੱਡ ਦਿਓ ਗੱਲ। ਕਾਨੂੰਨੀ ਪ- ਕਈ ਪੇਚੀਦਾ ਹੈਗੇ, ਸਾਨੂੰ ਪਤਾ ਹੈ ਕਿੰਨਾਂ ਦੀਆਂ ਵੱਡੀਆਂ, ਕਿੰਨਾਂ ਦੀਆਂ ਛੋਟੀਆਂ। ਕਾਨੂੰਨੀ ਪ੍ਰਕਿਰਿਆ ਸਾਡੀ ਪੁਲਿਸ ਪੂਰੀ ਕਰ ਰਹੀ ਆ। ਬਖਸ਼ਾਂਗੇ ਨਹੀਂ ਕਿਸੇ ਨੂੰ। ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਣੇ ਘਰ ਵੱਡੇ ਕੀਤੇ ਆ, ਉਹ ਸਭ ਸਭ ਢਾਹ ਢੇਰੀ ਕਰਦਾ।
ਮੰਤਰੀ ਸਾਹਿਬ ਮੰਤਰੀ ਸਾਹਿਬ ਲਿਫਟਿੰਗ ਸਮੱਸਿਆ ਹੈ, ਅੱਜ ਵੀ ਅੱਜ ਵੀ ਸਮੱਸਿਆ ਹੈ ਲਿਫਟਿੰਗ। ਕਪੂਰਥਲਾ ਦੀ ਮੰਡੀ ਦੀ ਗੱਲ ਕਰ ਲਈਏ ਜਾਂ ਹੋਰ ਮੰਡੀਆਂ ਦੀ ਗੱਲ ਕਰ ਲਈਏ ਤਾਂ ਲਿਫਟਿੰਗ ਕਿਤੇ ਨਾ ਕਿਤੇ ਸਮੱਸਿਆ ਵਿੱਚ, ਬੇਸ਼ੱਕ ਜਿਹੜੀ ਅ, ਅ, ਖਰੀਦ ਪ੍ਰਕਿਰਿਆ ਪੂਰੀ ਹੋ ਗਈ ਹੈ, ਲਿਫਟਿੰਗ ਦੀ ਸਮੱਸਿਆ ਹਜੇ ਵੀ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਕਿਸਾਨ ਮੰਡੀ 'ਚ ਖੜਾ ਹੈ, ਲਿਫਟ ਨਹੀਂ ਹੋ ਰਹੀ।
ਨਾ ਨਾ, ਆ ਜਾ, ਬੱਲੇ ਬੱਲੇ ਬੁਲਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਹੀਂ, ਮੈਂ ਥੋੜਾ ਕਲੀਅਰ ਕਰਦਾ ਵਾਂ ਕਿ ਕਿਸਾਨ ਦੀ ਸਮੱਸਿਆ ਲਿਫਟਿੰਗ ਨਹੀਂ।
ਜੀ। ਲੋਡਿੰਗ।
ਕਿਸਾਨ ਦੀ ਦੋ ਲੋੜਾਂ ਹੁੰਦੀਆਂ ਮੰਡੀ ਦੇ ਨਾਲ। ਪਹਿਲੀ ਕਿਸਾਨ ਦੀ ਲੋੜ ਹੁੰਦੀ ਹੈ ਕਿ ਮੇਰੀ ਫਸਲ ਜਦੋਂ ਮੈਂ ਮੰਡੀ 'ਚ ਜਾਂਦਾ, ਟਾਈਮ ਸਿਰ ਚੱਕੀ ਜਾਵੇ, ਪਰਚੇਜ਼ ਕਰ ਲਈ ਜਾਵੇ।
ਜੀ।
ਸੈਕੰਡ ਕਿਸਾਨ ਦੀ ਲੋੜ ਹੁੰਦੀ ਆ ਵੀ ਖਰੀਦੀ ਗਈ ਫਸਲ ਦਾ ਟਾਈਮ ਸਿਰ ਮੈਨੂੰ ਭੁਗਤਾਨ ਹੋ ਜਾਵੇ।
ਜੀ।
ਇਹ ਦੋਨੋਂ ਗੱਲਾਂ ਬੜੀਆਂ ਮੈਰਿਟ ਤੇ।
ਜੀ।
ਇੱਕ ਸੌ ਉੱਨੀ ਲੱਖ ਐਮਟੀ ਆਈ ਹੈ, ਇੱਕ ਸੌ ਅਠਾਰਾਂ ਲੱਖ ਅਸੀਂ ਖਰੀਦ ਲਈ ਹੈ। ਸੋ ਚੌਵੀ ਹਜ਼ਾਰ ਸੱਤ ਸੌ ਪੱਚੀ ਕਰੋੜ ਰੁਪਈਆ ਕਿਸਾਨਾਂ ਦੇ ਖਾਤੇ 'ਚ ਡਿਲੀਵਰ ਕਰ ਦਿੱਤਾ। ਸੋ ਲਗਭਗ ਸਾਢੇ ਛੇ ਲੱਖ ਕਿਸਾਨ ਮੰਡੀ 'ਚ ਆਇਆ। ਸੋ ਕਿਸਾਨ ਗੁੱਡ ਫੀਲ ਕਰ ਰਿਹਾ। ਕਿਸਾਨ ਮੰਡੀ 'ਚੋਂ ਵਿਹਲਾ ਕਰਕੇ ਘਰਾਂ ਨੂੰ ਤੋਰ ਦਿੱਤਾ, ਉਹਨੂੰ ਪੈਸੇ ਮਿਲ ਗਏ, ਉਹਦੀ ਫਸਲ ਖਰੀਦੀ ਗਈ। ਲਿਫਟਿੰਗ ਦਾ ਕੰਮ ਉਹ ਸਾਡਾ ਹੈਗਾ ਆ। ਸੋ ਲਿਫਟਿੰਗ ਛਪੰਜਾ ਲੱਖ ਐਮਟੀ ਦੀ ਹੋ ਗਈ ਆ।
ਜੀ।
ਮੇਰੇ ਖਿਆਲ ਹਫਤੇ ਦੇ ਵਿੱਚ ਵਿੱਚ ਬਾਕੀ ਕਰ ਲਈ।
ਠੀਕ ਠੀਕ ਹੈ, ਠੀਕ।
ਜੀ, ਠੀਕ ਠੀਕ ਹੈ, thank you ਜੀ, thank you.
Property बेचने और खरीदने के लिए संपर्क करें फेयर डील प्रॉपर्टीज।